Tesla ਬਹੁਤ ਕਾਰਨਾਂ ਕਰਕੇ ਚਰਚਾ ਦੇ ਵਿੱਚ ਰਹੀ ਆ। ਐਲਨ ਮਸਕ ਦੀ Tesla ਕਰਕੇ, ਐਲਨ ਮਸਕ ਦੀ ਸਰਕਾਰ ਦੇ ਨਾਲ ਸਾਂਝ ਕਰਕੇ, ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਵੱਡੀ ਗੱਲ ਜਿਹੜੀ ਆ, ਉਹ ਇੱਕ ਇਲੈਕਟ੍ਰਿਕ ਵਹੀਕਲ ਕਰਕੇ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨਾਂ ਆ ਜਾਂ ਜਿਹਨੇ ਦੁਨੀਆ ਦੇ ਵਿੱਚ ਇੱਕ ਤਹਿਲਕਾ ਮਚਾ ਦਿੱਤਾ। Tesla ਦੀ ਸੇਲ ਲਗਾਤਾਰ, ਸੇਲ ਨਹੀਂ, ਪ੍ਰੋਫਿਟ ਜਿਹੜਾ ਲਗਾਤਾਰ, ਸੇਲ ਵੀ ਪ੍ਰੋਫਿਟ ਵੀ ਦੋਵੇਂ ਚੀਜ਼ਾਂ ਪੂਰੀ ਦੁਨੀਆ ਦੇ ਵਿੱਚ ਥੱਲੇ ਜਾ ਰਹੀਆਂ, ਕੰਪੀਟੀਸ਼ਨ ਬਹੁਤ ਜ਼ਿਆਦਾ ਆ ਰਿਹਾ। Tesla ਨੇ ਜਿਹੜਾ 2025 ਦੇ ਵਿੱਚ 1.2 ਬਿਲੀਅਨ ਬਣਾਏ ਆ ਅਪ੍ਰੈਲ ਤੋਂ ਲੈ ਕੇ ਜੂਨ ਦੇ ਵਿੱਚ। 1.2 ਬਿਲੀਅਨ ਦਾ ਪ੍ਰੋਫਿਟ ਇਹਨੂੰ ਹੋਇਆ ਆ, ਜਿਹੜਾ ਕਿ ਪਿਛਲੇ ਸਾਲ 1.4 ਬਿਲੀਅਨ ਦਾ ਸੀਗਾ। ਸੋ ਸਿੱਧਾ ਸਿੱਧਾ ਘਾਟਾ ਦੱਸਿਆ ਜਾ ਰਿਹਾ। ਰੈਵਨਿਊ ਜਿਹੜਾ ਆ ਉਹ ਵੀ 12% ਥੱਲੇ ਚਲੇ ਗਿਆ। ਰੈਵਨਿਊ 2014 ਤੋਂ ਬਾਅਦ ਸਭ ਤੋਂ ਵੱਡਾ ਇਹ ਫਾਲ ਆ ਇਹਦੇ ਵਿੱਚ। ਜਿਹੜੀ ਟਾਪ ਸਪੌਟ ਸੀ ਯੂਰਪ ਦੇ ਵਿੱਚ, Tesla ਸਭ ਤੋਂ ਵੱਧ ਵਿਕਦੀ ਸੀ ਯੂਰਪ ਦੇ ਵਿੱਚ। ਹੁਣ ਜਿਹੜੀ Volkswagen ਆ, ਉਹ ਜ਼ਿਆਦਾ ਇਲੈਕਟ੍ਰਿਕ ਵਹੀਕਲ ਵੇਚਦੀ ਆ Tesla ਨਾਲੋਂ, ਤੇ 78% ਸੇਲ ਜੰਪ ਹੋਇਆ।